ਸਾਚ ਨਾਮ ਆਧਾਰ ਮੇਰਾ ਜਿਨ ਸਭ ਗਵਾਈਆਂ। ਤਾਂ ਸੁਖ ਮਨ ਆਏ ਵਸਿਆ ਜਿ ਇੱਛਾ ਸਭ ਪੁਜਾਈਆਂ। ਤਾਂ ਕੁਰਬਾਨ ਕੀਤਾ ਗੁਰੂ ਭੇਟੋ ਜਿਸ ਦੀਆਂ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਭਗਤ ਸੁਹਾਗਣ।
ਇੱਥੇ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਜੀ ਨੇ ਬੋਹਾ ਨਗਰ ਵੱਲੋਂ ਦਫ਼ਤਰ ਖੋਲ੍ਹਿਆ, ਬਹੁਤ ਬਹੁਤ ਵਧਾਈਆਂ। ਤੇ ਵੱਧ ਤੋਂ ਵੱਧ ਡਿਊਟੀ ਲਾਉਣੀ ਹੈ, ਕਿਸੇ ਦੀ ਭਾਈ ਤੇਲ ਦੀ ਲਾਉਣੀ ਹੈ, ਕਿਸੇ ਦੀ ਗੱਡੀ ਦੀ ਲਾਉਣੀ ਹੈ। ਇਹ ਬਹੁਤ ਵਧੀਆ ਸੁਝਾਅ ਹੈ। ਬੇਨਤੀ ਇਹ ਵੀ ਹੈ ਵੀ ਜਦੋਂ ਤੁਸੀਂ ਸਾਡੇ ਉੱਧਰ ਆਓ ਬਰੇਟਿਆਂ ਕਰੀ, ਸਾਡੇ ਦਫ਼ਤਰ 'ਚ ਡਿਊਟੀ ਲਾ ਕੇ ਆਪਣਾ ਹਾਜ਼ਰੀ ਲਾਉਣੀ ਹੈ, ਇੱਥੇ ਅਸੀਂ ਆਈਏ, ਅਸੀਂ ਲਾ ਕੇ ਜਾਵਾਂਗੇ। ਸੋ ਭਾਈ ਇੰਨੀਆਂ ਕੁ ਬੇਨਤੀਆਂ ਕਰੋ ਪ੍ਰਵਾਨ। ਬਹੁਤ ਵਧੀਆ ਉਪਰਾਲਾ ਹੈ, ਉਤਸ਼ਾਹ ਬਹੁਤ ਹੈ, ਗੁਪਤੀ ਵੋਟ ਬਹੁਤ ਹੈ, ਫਿਕਰ ਨਾ ਕਰੋ, ਜਿੱਤਣਗੇ। ਸਤਿਗੁਰੂ ਜੀ ਦਾ ਓਟ ਆਸਰਾ ਲੈ ਕੇ ਚੱਲੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹਿਰ ਬੋਹਾ, ਜ਼ਿਲ੍ਹਾ ਮਾਨਸਾ ਦੇ ਵਿੱਚ ਸਤਿਕਾਰਯੋਗ ਭਾਈ ਲੱਖਾ ਸਿੰਘ ਸਿਧਾਣਾ, ਉਹਨਾਂ ਦੇ ਸਮੁੱਚੇ ਵਰਕਰਾਂ ਨੇ ਦਫ਼ਤਰ ਦਾ ਉਦਘਾਟਨ ਕੀਤਾ ਹੈ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਰੂਪ ਔਰ ਲਿਆ ਕੇ ਇੱਥੇ ਪਾਠ ਕਰਾਏ ਹੈ। ਵੀਜ਼ਾ ਪੇਟੀਆਂ ਵਾਲਾ, ਇਹਨਾਂ ਦੇ ਸਾਹਮਣੇ ਰਤੀਆ ਰੋਡ ਤੇ ਭਾਈ ਬੀਲਾ ਸਿੰਘ ਹਾਕਮ ਵਾਲਾ, ਇਹਨਾਂ ਦੀ ਦੁਕਾਨ ਦੇ ਜਮਾਂ ਨਜ਼ਦੀਕ ਭਾਈ ਲੱਖਾ ਸਿੰਘ ਸਿਧਾਣਾ ਦਾ ਦਫ਼ਤਰ ਖੋਲ੍ਹਿਆ ਗਿਆ ਹੈ। ਜਦੋਂ ਵੀ ਲੰਘਦੇ ਟੱਪਦੇ ਆਵੋ ਸ਼ਹਿਰ, ਕੋਈ ਵੈਸੇ ਵੀ ਗੇੜਾ ਮਾਰੋ, ਤਾਂ ਇਸ ਦਫ਼ਤਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਸਾਰੇ ਸਿੰਘਾਂ ਨੇ। ਬਾਕੀ ਔਰ ਜਿਵੇਂ ਗਿਆਨੀ ਬਲਦੇਵ ਸਿੰਘ ਜੀ, ਇਹਨਾਂ ਨੇ ਵੀ ਕਿਹਾ ਵੀ ਆਪਾਂ ਫੰਡ ਜਿਹੜਾ ਹੈ ਉਹਦੀ ਬਜਾਏ ਆਪਾਂ ਜਿਵੇਂ ਕਿਸੇ ਨੇ ਦੁੱਧ ਭੇਜਤਾ, ਕਿਸੇ ਨੇ ਚਾਹ ਪੱਤੀ ਦੀ ਸੇਵਾ, ਜਿਵੇਂ ਸੁਖਮਨੀ ਸੇਵਾ ਸੁਸਾਇਟੀ ਔਰ ਇਹਨਾਂ ਵੱਲੋਂ ਸਾਰੇ ਸਿੰਘਾਂ ਵੱਲੋਂ ਵੀ ਸੇਵਾ ਕੀਤੀ ਗਈ ਹੈ। ਹੋਰ ਸਿੰਘਾਂ ਵੱਲੋਂ ਵੀ ਬੇਨਤੀ, ਹਸਤੀਆਂ ਆਈਆਂ ਨੇ, ਸਾਰਿਆਂ ਦਾ ਧੰਨਵਾਦ, ਜੀ ਆਇਆਂ ਨੂੰ। ਬੇਨਤੀ ਹੈ ਗਿਆਨੀ ਗੁਰਪ੍ਰੀਤ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਆਪ ਜੀ ਨੂੰ ਇੱਥੇ ਪਹੁੰਚਣ ਤੇ ਬਹੁਤ ਬਹੁਤ ਵਧਾਈਆਂ ਕਿ ਆਪਾਂ ਨਵਾਂ ਨਵਾਂ ਦਫ਼ਤਰ ਖੋਲ੍ਹਿਆ ਅੱਜ, ਤੇ ਦੂਸਰੀਆਂ ਵਧਾਈਆਂ ਕਿ ਪੰਜਾਬ ਦੇ ਵਿੱਚ ਐਤਕੀ ਬਹੁਤ ਹੀ ਵੱਡੇ ਪੱਧਰ ਤੇ ਜਿਹੜੇ ਪੰਥਕ ਚਿਹਰੇ ਨੇ ਵੋਟਾਂ ਦੇ ਵਿੱਚ ਖੜ੍ਹੇ ਹੋਏ ਆ, ਜੋ ਕਿ ਇੱਕ ਪੰਜਾਬ ਨੂੰ ਨਵੀਂ ਦਿਸ਼ਾ, ਨਵੀਂ ਹਵਾ ਦੇ ਰਹੇ ਨੇ। ਸੋ ਇਸੇ ਤਰ੍ਹਾਂ ਹੀ ਆਪਾਂ ਬਠਿੰਡੇ ਸੀਟ ਤੋਂ ਸਮਾਜ ਸੇਵੀ ਆਪਣਾ ਭਰਾ ਲੱਖਾ ਸਿੰਘ ਸਿਧਾਣਾ, ਜੋ ਆਪਣੀ ਸੀਟ ਤੋਂ ਬਠਿੰਡੇ ਤੋਂ ਖੜ੍ਹਾ ਹੈ, ਤੋਂ ਉਸ ਨੂੰ ਬਹੁਤ ਹੀ ਵੱਡੇ ਲੀਡ ਨਾਲ ਇੱਥੋਂ ਜਿਤਾਉਣਾ ਹੈ। ਸੋ ਸਾਰੇ ਮੇਰੇ ਇੱਥੇ ਪਹੁੰਚੇ ਹੋਏ ਸਾਰੇ ਵੀ ਮਿੱਤਰਾਂ ਨੂੰ, ਬਜ਼ੁਰਗਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਜਾ ਕੇ, ਜੋ ਕਿ ਆਪਣੀ ਪੰਜਾਬੀ ਬੋਲੀ ਵਾਸਤੇ ਲੜ ਰਿਹਾ ਹੈ, ਪਾਣੀਆਂ ਵਾਸਤੇ ਲੜ ਰਿਹਾ ਹੈ, ਪੰਜਾਬ ਦੀਆਂ ਨਸਲਾਂ ਨੂੰ ਬਚਾਉਣ ਦੀ ਗੱਲ ਕਰ ਰਿਹਾ ਹੈ, ਉਹਦੇ ਵਾਸਤੇ ਆਪਣਾ ਵੀ ਫਰਜ਼ ਬਣਦਾ ਕਿ ਆਪਾਂ ਘਰ ਘਰ ਦੇ ਵਿੱਚ ਜਾ ਕੇ ਤੇ ਆਪਾਂ ਸਾਰੀ ਗੱਲਬਾਤ ਕਰੀਏ ਵੀ ਆਪਾਂ ਪਾਣੀ ਕਿਸ ਤਰ੍ਹਾਂ ਬਚਾਉਣਾ ਹੈ, ਨਸਲਾਂ ਕਿਸ ਤਰ੍ਹਾਂ ਬਚਾਉਣੀਆਂ ਹਨ ਤੇ ਆਪਣੇ ਵਾਸਤੇ ਆਗੂ ਬਣ ਕੇ ਕੌਣ ਅੱਗੇ ਲੜ ਰਿਹਾ ਹੈ। ਇਸ ਵਾਸਤੇ ਮੇਰੀ ਬੇਨਤੀ ਹੈ ਕਿ ਆਪਾਂ ਵੱਧ ਤੋਂ ਵੱਧ ਭਾਈ ਲੱਖਾ ਸਿੰਘ ਸਿਧਾਣਾ ਦਾ ਸਾਥ ਦੇ ਕੇ ਉਸ ਨੂੰ ਵੋਟਾਂ ਤੋਂ ਜਿਤਾ ਕੇ ਤੇ ਆਪਣੀ ਸੀਟ ਦੀ ਜਿੱਤ ਪ੍ਰਾਪਤ ਕਰੀਏ ਜੀ। ਇੰਨੀਆਂ ਬੇਨਤੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਗਿਆਨੀ ਗੁਰਪ੍ਰੀਤ ਸਿੰਘ ਜੀ, ਬਹੁਤ ਵਧੀਆ ਸੁਝਾਅ ਦਿੱਤੇ ਹੈ। ਬੇਨਤੀ ਹੈ ਸੰਗਤਾਂ ਨੂੰ ਜੀ, ਜੋ ਵੀ ਇੱਥੇ ਪੋਸਟਰ ਆਉਣਗੇ ਜਾਂ ਕੋਈ ਵੀ ਕਿਸੇ ਪ੍ਰਕਾਰ ਦੀ ਜਾਣਕਾਰੀ ਲੈਣੀ ਹੋਵੇ ਜਾਂ ਕੋਈ ਪੋਸਟਰ, ਝੰਡੇ, ਡੰਡੇ ਜੋ ਵੀ ਹੈ, ਔਰ ਆਪਾਂ ਨੇ ਸਾਰਿਆਂ ਨੇ ਰਲ ਕੇ ਇੱਥੋਂ ਕਰਨਾ ਹੈ। ਜਿਸ ਵੀ ਕਿਸੇ ਪ੍ਰਕਾਰ ਦੀ ਕੋਈ ਜਾਣਕਾਰੀ ਲੈਣੀ ਹੈ, ਉਹ ਭਾਈ ਪ੍ਰਵਿੰਦਰ ਸਿੰਘ ਹਾਕਮਾਂ ਵਾਲੇ ਤੋਂ, ਜਿਨ੍ਹਾਂ ਨੂੰ ਗਰੁੱਪਾਂ ਦੀ ਡਿਊਟੀ ਲਾਈ ਗਈ ਹੈ। ਸਾਰੇ ਗਰੁੱਪ ਇਹਨਾਂ ਨੇ ਬਣਾਏ ਹੈ, ਅੱਗੇ ਵੀ ਬਣਾਉਣੇ ਹੈ। ਇਹ ਸਾਰੀ ਜਾਣਕਾਰੀ ਗਰੁੱਪਾਂ ਦੇ ਵਿੱਚ ਰੋਜ਼ਾਨਾ ਪਾਇਆ ਕਰਨਗੇ। ਬੇਨਤੀ ਹੈ ਜਿੱਥੇ ਵੀ ਕਿਤੇ ਕੋਈ ਸੱਦਾ ਪੱਤਰ ਆਏ ਔਰ ਉਹ ਜ਼ਰੂਰ ਧਿਆਨ ਦੇ ਕੇ ਗਰੁੱਪ ਦੇ ਵਿੱਚ ਕੋਈ ਵੀ ਆਡੀਓ ਵੀਡੀਓ ਆਵੇ, ਉਹ ਸੁਣਨ ਦੀ ਖੇਚਲਾ ਕਰਿਆ ਕਰੋ ਤਾਂ ਕਿ ਹਰ ਗਤੀਵਿਧੀ ਦਾ ਤੁਹਾਨੂੰ ਪਤਾ ਲੱਗਦਾ ਰਹੇ। ਜਿੱਤਣਾ ਉਹਨਾਂ ਦਾ ਤੈਅ ਹੈ, ਪਰ ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ ਖੜ੍ਹੇ ਹੋਏ ਹੈ, ਉਹਨਾਂ ਦਾ ਵੀ ਜਿਤਾਉਣਾ ਲਾਜ਼ਮੀ ਹੈ। ਤੇ ਭਾਈ ਸਰਬਜੀਤ ਸਿੰਘ ਜੀ ਖਾਲਸਾ, ਉਹ ਵੀ ਖੜ੍ਹੇ ਹੋਏ ਹੈ ਔਰ ਉਹਨਾਂ ਦਾ ਵੀ ਜਿੱਤਣਾ ਲਾਜ਼ਮੀ ਹੈ। ਬਠਿੰਡਾ ਸੀਟ ਤੋਂ ਭਾਈ ਲੱਖਾ ਸਿੰਘ ਸਿਧਾਣਾ ਖੜ੍ਹੇ ਹੋਏ।